Jalandhar commissionerate police ਦੀ ਸੀਆਈਏ ਬ੍ਰਾਂਚ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਨੌ ਨੌ ਨੂੰ ਅਸੀਂ ਇੱਕ ਦੋਸ਼ੀ ਪਕੜਿਆ ਸੀ, ਜਿਹਦੇ ਕੋਲ ਇੱਕ ਕਿਲੋ ਹੈਰੋਇਨ ਬਰਾਮਦ ਕੀਤੀ ਸੀ ਤੇ ਚਾਰ ਲੱਖ ਡਰੱਗ ਮਨੀ ਬਰਾਮਦ ਕੀਤੀ ਸੀ। ਉਸ ਦੀ ਕੜੀ ਦੇ ਵਿੱਚ ਹੀ ਚਾਰ ਹੋਰ ਦੋਸ਼ੀ ਗ੍ਰਿਫਤਾਰ ਕੀਤੇ ਹੈ, ਜਿਨ੍ਹਾਂ ਕੋਲ ਦਸ ਕਿਲੋ ਹੈਰੋਇਨ ਬਰਾਮਦ ਕੀਤੀ ਹੈ ਔਰ ਇੱਕ ਵੱਡੀ ਕਾਮਯਾਬੀ ਹੈ ਸਾਡੇ ਸੀਆਈਏ ਸਟਾਫ ਦੇ ਜੀ। ਔਰ ਇਹਦੇ ਵਿੱਚ ਜਿਹੜੇ ਚਾਰ ਦੋਸ਼ੀ ਗ੍ਰਿਫਤਾਰ ਕੀਤੇ, ਡਿਟੇਲਸ ਤੁਹਾਡੇ ਕੋਲ ਆ ਗਈਆਂ ਹੋਣਗੀਆਂ। ਇਹਨਾਂ ਕੋਲੋਂ ਅਸੀਂ ਦਸ ਕਿਲੋ ਹੈਰੋਇਨ ਬਰਾਮਦ ਕੀਤੀ ਹੈ ਫਰੋਮ ਫਿਰੋਜ਼ਪੁਰ।
ਸਰ, ਕਿੱਥੋਂ ਗ੍ਰਿਫਤਾਰ ਕੀਤਾ ਉਹਦੇ ਨਾਲ?
ਹਾਂਜੀ, ਫਿਰੋਜ਼ਪੁਰ ਤੋਂ।
ਗ੍ਰਿਫਤਾਰ ਸਰ, ਉੱਥੇ ਫਿਰ ਇਹਨਾਂ ਦਾ ਵੱਡਾ ਨੈਕਸਸ ਹੋ ਸਕਦਾ, ਕਿਉਂਕਿ ਜਿਸ ਤਰ੍ਹਾਂ
ਇਹਨਾਂ ਦਾ ਨੈਕਸਸ ਹੈ ਜੀ, ਅਕ੍ਰੋਸ ਦਾ ਬਾਰਡਰ ਹੈ। Across the border via drone ਮੰਗਾਉਂਦੇ ਸੀ ਔਰ ਇਹਨਾਂ ਦੇ ਉੱਥੇ ਕੰਟੈਕਟਸ ਹੈਗੇ ਨੇ। ਉਹ ਡਿਟੇਲ ਦਿੱਤੀ ਹੋਈ ਹੈ ਇਹਦੇ ਵਿੱਚ।
ਚਾਰੋਂ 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 ਉੱਥੇ ਰਹਿਣ ਵਾਲੇ ਆ, ਫਿਰੋਜ਼ਪੁਰ ਦੇ?
ਫਿਰੋਜ਼ਪੁਰ ਦੇ ਮਮਦੋਟ ਔਰ ਥਾਣਾ ਸਦਰ ਦੇ, ਦੋ ਮਮਦੋਟ ਦੇ ਰਹਿਣ ਵਾਲੇ ਆ, ਦੋ ਥਾਣਾ ਸਦਰ ਦੇ ਰਹਿਣ ਵਾਲੇ।
ਜਿਹੜੀ
ਕਦੋਂ ਕਦੋਂ ਤੋਂ ਐਕਟਿਵ ਨੇ ਸਰ ਇਹ ਲੋਕ ਜਿਹੜੇ ਤੁਸੀਂ ਫੜੇ ਨੇ, ਪੁਰਾਣੇ ਹਿਸਟਰੀ ਸ਼ੀਟ?
ਇਹ ਤਾਂ ਹੁਣ ਤਫਤੀਸ਼ ਆਏਗਾ ਜੀ ਕਿੰਨੇ ਕੁ ਪੁਰਾਣੇ ਐਕਟਿਵ ਨੇ। ਵੈਸੇ ਕਿਉਂਕਿ ਅਕ੍ਰੋਸ ਦਾ ਬਾਰਡਰ ਗੱਲ ਕਰ ਰਹੇ ਨੇ ਤਾਂ ਡੈਫੀਨਿਟਲੀ ਪੁਰਾਣੇ ਹੀ ਹੋਣਗੇ।
ਮੀਡੀਅਮ ਕੀ ਸੀਗਾ ਇਹਨਾਂ ਦਾ ਉਹਨਾਂ ਨਾਲ ਕੰਟੈਕਟ ਕਰਨ?
Virtual calls. ਹਾਂ, WhatsApp calls.
Virtual WhatsApp call. ਤੇ ਇਹ ਟਾਰਗੇਟ ਆਡੀਅੰਸ ਕਿਹੜੀ ਹੈ ਜੀ ਇਹਨਾਂ ਦੀ ਅੱਗੇ ਸਪਲਾਈ ਆਲ ਓਵਰ ਪੈਨ India ਜਾਂ?
ਅੱਗੇ ਜਿਹੜੇ ਆਲ ਓਵਰ ਜਿੱਥੇ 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 ਅਹ, ਇਹਨਾਂ ਦੇ ਕੋਲ ਕੋਈ ਡਿਮਾਂਡ ਆਉਂਦੀ ਹੈ, ਉੱਥੇ ਉੱਥੇ ਆਲਰੇਡੀ ਉਹਨਾਂ ਦਾ ਨੈਕਸਸ ਹੈਗਾ। ਹੁਣ ਉਹ ਅਸੀਂ ਫਾਰਵਰਡ ਬੈਕਵਰਡ ਲਿੰਕੇਜਸ ਵਿੱਚ ਜਾਵਾਂਗੇ ਤੇ ਉਹਨੂੰ ਬ੍ਰੇਕ ਕਰਾਂਗੇ।
ਪੰਜਾਬ ਦੇ ਨਾਲ ਪੰਜਾਬ ਦੀ ਜਿਹੜੀ ਤਸਕਰਾਂ ਨਾਲ ਦੇ ਲਿੰਕ ਨੇ, ਇੱਕ ਕਿਲੋ ਨਾਲ ਚਾਰ ਕਿਲੋ ਲੱਖ ਰੁਪਏ ਫੜਿਆ ਸੀ, ਇਹ ਇਕੱਲਾ ਇਹੀ ਸੀ ਦਾ ਸਪਲਾਇਰ ਕਿ ਇਹਨਾਂ ਹੋਰ ਵੀ ਇਹਨਾਂ ਦੇ ਨਾਲ ਨਾਮ ਆਏ ਸਾਹਮਣੇ ਲੋਕਾਂ ਦੇ, ਜਿਹੜੇ ਇਹਨਾਂ ਚਾਰ ਬੰਦੇ ਨਾਲ?
ਕਿਹਨਾਂ ਦੇ ਨਾਲ? ਨਹੀਂ, ਇਹ ਚਾਰ ਬੰਦੇ ਜਿਹੜਾ ਉਹ ਪਕੜਿਆ ਸੀ, ਉਹਦੀ ਕੜੀ ਦੇ ਵਿੱਚ ਹੀ ਇਨਫੋਰਮੇਸ਼ਨ ਡਿਵੈਲਪ ਕਰਦੇ ਕਰਦੇ ਅਸੀਂ ਇਹਨਾਂ ਚਾਰ ਬੰਦਿਆਂ ਤੱਕ ਪਹੁੰਚੇ।
ਇਹ ਪੰਜਾਬ ਦੇ ਕੋਈ ਹੋਰ ਬੰਦੇ ਨਾਮ ਜਿਸ ਨਾਲ ਆਏ?
ਹਾਂਜੀ,
ਪੰਜਾਬ ਦੇ ਕੋਈ ਹੋਰ ਬੰਦੇ ਨਾਲ ਇਹਨਾਂ ਦੇ ਇਨਵੋਲਵ ਹੋਏ ਨੇ?
ਇਹ ਚਾਰੋਂ ਬੰਦੇ ਪੰਜਾਬ ਦੇ ਨੇ ਜੀ।
ਇਸ ਤੋਂ ਇਲਾਵਾ ਚਾਰ ਤੋਂ
ਚਾਰ ਤੋਂ ਇਲਾਵਾ ਹੁਣ ਤਫਤੀਸ਼ ਆਏਗਾ ਜੀ, ਹਾਲੇ ਤੱਕ ਕੱਲ ਪਕੜੇ ਨੇ।
ਮੇਨ ਕੌਣ ਪਤਾ ਲੱਗਾ?
ਮੇਨ ਇਹਨਾਂ ਦਾ ਹਰਜਿੰਦਰਪਾਲ ਸਿੰਘ।
ਨਾਮ ਇੱਕ ਵਾਰੀ ਸਰ ਸਾਰਿਆਂ ਦੇ ਕਰ ਦਿਓ, ਐਕਚੁਅਲੀ ਸਾਡੇ ਕੋਲ ਤਾਂ।
ਇਹ ਜੀ ਅਸੀਂ ਜਿਹੜੇ ਚਾਰ ਹੁਣ ਪਕੜੇ ਨੇ, ਹਰਜਿੰਦਰਪਾਲ ਸਿੰਘ ਨੇ, ਵੀਰ ਸਿੰਘ ਹੈ, ਇੱਕ ਸੁਰਮੁਖ ਸਿੰਘ ਹੈ, ਇੱਕ ਮਲੂਕ ਸਿੰਘ ਹੈ। ਤੇ ਇਹਨਾਂ ਦਾ ਮੇਨ ਹਰਜਿੰਦਰਪਾਲ ਸਿੰਘ ਸੀ, ਜਿਹੜਾ ਅੱਗੇ ਫਰਦਰ ਇਹਨਾਂ ਬੰਦਿਆਂ ਨੂੰ ਡਿਸਟ੍ਰੀਬਿਊਟ ਕਰਦਾ ਸੀ ਅੱਗੇ।
ਇਹਨਾਂ ਦਾ ਕੀ ਕਿੰਗ ਪਿਨ ਇਹਨਾਂ ਦਾ ਰਜਿੰਦਰਪਾਲ ਹੈ।
ਮੇਨ ਜੀ ਜੀ
ਮੇਨਲੀ ਇਹ ਬਾਰਡਰ ਦਾ ਏਰੀਆ ਕਿਹੜੇ ਵਾਲੀ ਸਾਈਡ ਦਾ ਸਰ? ਇਹ ਫਾਜ਼ਿਲਕਾ ਦਾ ਜਿਹੜਾ ਬਾਰਡਰ ਉਹਦੇ ਕੋਲ ਆਲੇ ਦੁਆਲੇ ਦਾ ਹੈਗਾ?
ਫਜ਼ਲ, ਹਾਂਜੀ ਹਾਂਜੀ, ਫਿਰੋਜ਼ਪੁਰ ਫਜ਼ਿਲਕਾ ਬਾਰਡਰ ਸਾਰਾ ਉਹੀ।
ਇੱਥੇ ਪਿੰਡ ਕਿਹੜਾ ਸੀਗਾ ਜਿੱਥੇ ਇਹ ਸੁੱਟਦੇ ਸੀਗੇ ਮੇਨ, ਉਧਰੋਂ ਡਰੋਨ ਆ ਕੇ ਸੁੱਟਦਾ ਸੀਗਾ?
ਹਾਂਜੀ, ਕਿਤੇ ਗੰਡੂ ਖਿਲਚੇ, ਗੰਡੂ ਖਿਲਚੇ ਦਿੱਤਾ ਹੋਇਆ ਜਿੱਥੋਂ ਦਾ ਇਹ ਮੇਨ ਹੈਗਾ ਬੰਦਾ,
ਪਹਿਲਾਂ ਪਹਿਲਾਂ ਵੀ
ਉੱਥੇ ਦੀ ਬਾਰਡਰ ਫੈਂਸਿੰਗ ਤੇ ਇਹ ਕਿੰਨੇ ਕੁ ਦਾ ਕਿੰਨਾ ਕੁ ਡਿਸਟੈਂਸ ਹੈਗਾ ਉੱਥੋਂ ਦੀ ਥਾਂ ਤੋਂ?
ਕਿਲੋਮੀਟਰ ਦਾ ਹੈਗਾ। ਉਹ ਤਾਂ ਤੁਹਾਨੂੰ ਪਤਾ ਹੰਡਰਡ ਮੀਟਰ ਤੇ ਬਾਰਡਰ ਫੈਂਸਿੰਗ ਹੈਗੀ ਆ, ਇਨਸਾਈਡ ਤਾਂ ਤੁਸੀਂ ਡਰੋਨ ਕਿਲੋਮੀਟਰ ਤੇ ਵੀ ਆ ਜਾਓ।
ਓਕੇ, ਤੇ ਇਹ ਕਦੋਂ ਇਹਨਾਂ ਨੂੰ ਸਪਲਾਈ ਆਈ ਸੀ?
ਇਹ ਹੁਣ ਪੁੱਛ ਕੇ ਚਾਹੂਗਾ ਜੀ ਵੀ ਕਦੋਂ ਸਪਲਾਈ ਆਈ ਸੀ, ਕਿੰਨੀ ਸਪਲਾਈ ਆਈ ਸੀ, ਕਿੰਨੀ ਕਿੰਨੀ ਹੋਰ ਵੰਡ ਚੁੱਕਾ, ਕਿੰਨਿਆਂ ਨੂੰ ਵੰਡ ਚੁੱਕਾ, ਇਹਨਾਂ ਤਿੰਨਾਂ ਨੂੰ ਵੀ ਵੰਡੀ ਹੈ ਕਿ ਹੋਰਾਂ ਨੂੰ ਵੀ ਵੰਡੀ ਹੈ ਕਿਸੇ ਨੇ।
ਕਿੰਨੀ ਕੁ ਵਾਰੀ ਕਿੰਨੀ ਕੁ ਵਾਰੀ ਇਹ ਕਿੰਨੇ ਕੁ ਕਿਲੋ ਹੁਣ ਤੱਕ ਸਪਲਾਈ ਕਰ ਚੁੱਕੇ ਹੋਏ ਕੋਈ ਹੈ?
ਇਹ ਤਾਂ ਹੁਣ ਤਫਤੀਸ਼ 'ਚ ਆਏਗਾ, ਐਡਵਾਂਸ 'ਚ ਤਾਂ ਕਿਵੇਂ ਦੱਸ ਸਕਦੇ।
Sir, it cost, uh, the buying cost, uh, how they send the money to the Pakistan smugglers? Is there any route?
ਉਹ ਵੀ ਤਫਤੀਸ਼ 'ਚ ਆਏਗਾ ਜੀ ਹੁਣ ਵੀ ਕਿਸ ਤਰ੍ਹਾਂ ਉਹਨਾਂ ਨੂੰ ਪੇ ਕਰਦੇ ਆ, ਜਿਨ੍ਹਾਂ ਨਾਲ ਕੰਟੈਕਟ ਹੈਗੇ ਆ, ਉਹਨਾਂ ਦੇ ਕੀ ਨੰਬਰ ਹੈ, ਉਹ ਸਾਰਾ ਕੁਝ ਹੀ ਆਏਗਾ ਜੀ। ਕਿਉਂਕਿ ਹਾਲੇ ਤਾਂ ਇਨੀਸ਼ੀਅਲ ਦੇ ਵਿੱਚ ਤਾਂ ਇਹੀ ਹੈ ਕਿ ਹਾਂ ਉਧਰ ਕੰਟੈਕਟ ਹੈਗੇ ਆ।
ਨਹੀਂ, but, but still they are paying for it now.
ਹਾਂਜੀ ਹਾਂਜੀ, ਡੈਫੀਨੇਟਲੀ ਪੇ ਤਾਂ ਕਰਦੇ
After the channel of uh, money
ਉਹ ਚੈਨਲ ਬਿਲਕੁਲ ਟਰੈਕ ਕਰਾਂਗੇ ਜੀ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤਾਂ ਨਾਲ ਨਾਲ ਹੀ ਚੱਲੀ।
ਇਹ ਅਜੇ ਕਲੀਅਰ ਨਹੀਂ, ਅਜੇ ਕਲੀਅਰ ਨਹੀਂ ਹੈ।
ਨਹੀਂ, ਅਜੇ ਕਲੀਅਰ ਨਹੀਂ ਹੈ ਜੀ, ਅਜੇ ਤਾਂ ਸਿਰਫ ਇਹੀ ਪਤਾ ਲੱਗਿਆ ਵੀ ਕਿਸ ਦੇ ਨਾਲ ਇਹ ਕੰਟੈਕਟ ਦੇ ਵਿੱਚ ਸੀਗੇ, ਉਹਦੇ ਤੋਂ ਹੋਰ ਕਿੰਨਿਆਂ ਨਾਲ ਕੰਟੈਕਟ ਵਿੱਚ ਸੀਗੇ, ਕਿੰਨਾ ਸੱਚ ਬੋਲ ਰਹੇ ਆ, ਨਹੀਂ ਬੋਲ ਰਹੇ, ਉਹ ਕੀ ਸਾਨੂੰ ਸਾਰਾ ਪੁੱਛ ਗਿੱਛ ਆਏਗਾ ਜੀ।